ਕਦ ਤੱਕ?
ਅਸੀਂ ਜਦੋਂ ਤੱਕ ਸਾਨੂੰ ਸਾਡੇ ਹੱਕ ਦਾ ਪੈਸਾ ਨਾ ਮਿਲੇਗਾ, ਅਸੀਂ ਇੱਥੇ ਬੈਠੇ ਹਾਂ ਜੀ। ਸਾਨੂੰ ਕੋਈ ਦੇਦਵਾਲ ਨਹੀਂ ਹੈਗਾ। ਅੱਗੇ ਬਾਊਂਸਰ ਕਰ ਦਿੰਦੇ ਆ ਤੇ ਉਹ ਸਾਡੇ ਗਲ ਪੈਂਦੇ ਆ।
ਸਾਡੀ ਪੂਰੀ ਮੰਗ ਹੈ ਕਿ ਅਸੀਂ 19 ਦਾ 19 ਹੀ ਲੈਣਾ ਹੈ।
ਪੈਸੇ ਤੇ ਡਾਕੂਮੈਂਟ ਦਿੱਤੇ ਸੀ, ਫਾਈਲ ਲਾਈ ਸੀ UK ਦੀ ਵਰਕ ਬੇਸ ਤੇ, ਤੇ 10 ਮਹੀਨੇ ਤੋਂ ਸਾਨੂੰ ਕਦੀ ਫਰਜ਼ੀ ਡਾਕੂਮੈਂਟ ਦਿਖਾਈ ਜਾਂਦੇ ਨੇ, ਕੋਸਾਂ ਦਿਖਾਈ ਜਾਂਦੇ ਨੇ, ਤੇ ਫਰਜ਼ੀ ਕੋਸ ਵਿਖਾ ਕੇ ਸਾਡੇ ਤੋਂ ਇਹਨਾਂ ਨੇ 17 ਲੱਖ ਰੁਪਈਆ ਲੈ ਲਿਆ ਤੇ 17 ਲੱਖ ਰੁਪਈਆ ਲੈ ਲਿਆ ਤੇ ਸਾਡੀ 2 ਲੱਖ ਰੁਪਈਆ ਹੋਰ ਲੈ ਕੇ ਬਾਇਓਮੈਟ੍ਰਿਕ ਕਰਾਤੀ ਫਰਜ਼ੀ ਡਾਕੂਮੈਂਟਾਂ ਤੇ।
ਹੂੰ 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 ਅੱਛਾ।
ਤੇ ਸਾਡਾ ਰਿਫਿਊਜ਼ਲ ਆ ਗਈ ਹੈ ਤੇ ਹੁਣ ਅਸੀਂ ਆਪਦੇ ਹੱਕ ਦੇ ਪੈਸੇ ਮੰਗਦੇ ਆ ਤੇ ਸਾਨੂੰ ਕੋਈ ਦੇਦਵਾਲ ਨਹੀਂ ਹੈਗਾ।
ਹੂੰ
ਅੱਗੇ ਬਾਊਂਸਰ ਕਰ ਦਿੰਦੇ ਆ ਤੇ ਉਹ ਸਾਡੇ ਗਲ ਪੈਂਦੇ ਆ।
ਕਿਹੜੇ ਬਾਊਂਸਰ ਹੈ ਜੀ ਇਹਨੇ?
ਇੱਥੇ ਇਹਨਾਂ ਨੇ ਰੱਖੇ ਹੋਏ ਆ ਚਾਰ ਪੰਜ ਮੁੰਡੇ ਜੇ, ਉਹ ਆਉਂਦੇ ਆ, ਆਪ ਤਾਂ ਮਿਲਦੇ ਨਹੀਂਗੇ ਤੇ ਉਹਨਾਂ ਨੂੰ ਅੱਗੇ ਕਰ ਦਿੰਦੇ ਆ ਤੇ ਸਾਡੇ ਗਲ ਪੈਂਦੇ ਆ।
ਹਾਂ,
ਅਸੀਂ ਜੇ ਆਪਦੀ ਹੱਕ ਦੀ ਕੋਈ ਗੱਲ ਕਰਦੇ ਆ, ਚਾਰ ਪੰਜ ਵਾਰੀ ਅਸੀਂ ਆ ਚੁੱਕੇ ਆ। ਅਸੀਂ 250 ਕਿਲੋਮੀਟਰ ਤੋਂ ਆਈਦਾ ਦੂਰੋਂ।
ਕਿਹੜੀ ਜਗ੍ਹਾ ਤੋਂ ਆਏ ਵੀਰ ਜੀ?
ਅਸੀਂ ਮੋਗੇ ਤੋਂ ਆਉਣੇ, ਮੋਗੇ ਤੋਂ ਅੱਗੇ ਅੰਮ੍ਰਿਤਸਰ ਰੋਡ ਤੇ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ ਆਏ ਹੋ।
ਹਾਂਜੀ।
ਤੇ ਵੀਰ ਜੀ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਫਰੋਡਬਾਜ਼ੀ ਬਹੁਤ ਹੋ ਰਹੀ ਹੈ, ਤੇ ਪਹਿਲੀ ਵੈਰੀਫਾਈ ਨਹੀਂ ਕੀਤੀ ਸੀ ਤੁਸੀਂ?
ਵੈਰੀਫਾਈ ਸਾਨੂੰ ਇਹਨਾਂ ਨੇ ਕਿਹਾ ਸੀ ਵੀ ਕੋਸ ਅਸੀਂ ਤੁਹਾਨੂੰ ਦਿਆਂਗੇ, ਉਹਦੇ ਤੇ 70% ਪੈਸਾ ਅਸੀਂ ਤੁਹਾਡੇ ਤੋਂ ਲਵਾਂਗੇ, ਤੇ ਇਹਨਾਂ ਨੇ ਸਾਨੂੰ ਫਰਜ਼ੀ ਕੋਸ ਦੇ ਦਿੱਤੀ ਜੀ।
ਹੂੰ ਹੂੰ
ਅਸੀਂ ਉਦੋਂ ਸਾਨੂੰ ਇੰਨੀ ਨੌਲੇਜ ਵੀ ਨਹੀਂ ਸੀ ਹੈਗੀ, ਅਸੀਂ ਫਿਰ ਵੀ ਪਤਾ ਪੁਤਾ ਕਰਾਇਆ ਤੇ ਚਲੋ ਪੈਸਾ ਦੇ ਦਿੱਤਾ 70%।
ਹੂੰ
ਮੁੜ ਕੇ ਕਹਿੰਦੇ ਆ ਬਈ ਹੁਣ ਤੁਹਾਡੀ ਬਈ ਡਿਲੇ ਹੋ ਰਹੀ ਹੈ, ਇੱਕ ਹੋਰ ਕੋਸ ਆਏਗੀ। ਇਹ ਪ੍ਰੀ ਕੋਸ ਹੈ ਤੇ ਇੱਕ ਹੁਣ ਕੋਸ ਆਏਗੀ, ਉਹਦੇ ਤੇ ਤੁਹਾਡਾ ਵੀਜ਼ਾ ਲੱਗਣਾ ਜੇ।
ਓਕੇ।
ਸੀ ਕੰਪਨੀ ਦਾ ਨਾਂ ਹੈ ਜੀ ਭਾਈ ਵਾਲਾ ਚੌਕ, ਇੱਥੇ ਐਡਰੈਸ ਹੈ ਇਹਨਾਂ ਦਾ, ਜਿੱਥੇ ਇਹਨਾਂ ਦਾ ਆਫਿਸ ਹੈਗਾ ਹੈ। ਮੇਨ ਆਫਿਸ ਇਹਨਾਂ ਦਾ ਇਹੀ ਹੈ। ਇਹਨਾਂ ਦੇ ਵੈਸੇ ਕਾਫੀ ਸਾਰੀਆਂ ਬ੍ਰਾਂਚਾਂ ਹੈਗੀਆਂ ਨੇ, ਮੋਗੇ ਵੀ ਹੈਗੇ ਹੈ, ਚੰਡੀਗੜ੍ਹ ਵੀ ਹੈਗੀ, ਐਵੇਂ ਕਈ ਬ੍ਰਾਂਚਾਂ ਹੈਗੀਆਂ ਇਹਨਾਂ ਦੀਆਂ।
ਅੱਛਾ, ਤੁਸੀਂ ਇਹਨਾਂ ਦੇ ਚਾਹੇ ਕਿੰਨੇ ਕਨੈਕਟ ਕੀਤਾ ਸੀ ਸਿੱਧਾ, ਕੋਈ ਐਡ ਦੇਖੀ ਸੀ ਕਿ?
ਅਸੀਂ ਜੀ ਸਾਨੂੰ ਕਿਸੇ ਨੇ ਰਿਲੇਸ਼ਨ 'ਚ ਸਾਨੂੰ ਦੱਸਿਆ ਸੀ ਵੀ ਇਹਨਾਂ ਕੋਲ ਚਲੇ ਜਾਓ, ਤੇ ਅਸੀਂ ਇਹਨਾਂ ਦੀ ਮੋਗੇ ਬ੍ਰਾਂਚ 'ਚ ਗਏ ਸੀ ਜੀ।
ਹੂੰ
ਤੇ ਜਿੱਦਣ ਇਹਨਾਂ ਨੇ ਪੈਸੇ ਲੈਣੇ ਸੀ, ਉਦਣ ਇਹਨਾਂ ਨੇ ਫਰਜ਼ੀ ਕੋਸ ਬਣਾ ਕੇ ਤੇ ਸਾਨੂੰ ਅਗਲੇ ਦਿਨ ਹੀ ਫੋਨ ਕਰਤਾ ਵੀ ਤੁਹਾਡੀ ਕੋਸ ਆ ਗਈ, ਪੈਸੇ ਲੈ ਜਾਓ।
ਓਕੇ।
ਤੇ ਅਸੀਂ ਜੀ 17 18 ਲੱਖ ਰੁਪਈਆ ਜੋ ਵੀ ਸੀ, ਅਸੀਂ ਜਾ ਕੇ ਇਹਨਾਂ ਨੂੰ ਕੈਸ਼ ਦੇ ਆਏ।
ਕੋਈ ਗੱਲ ਹੋਈ ਹੈ ਤੁਹਾਡੀ ਕੰਪਨੀ ਨਾਲ ਕਿਸੇ ਦੇ?
ਕੰਪਨੀ ਵਾਲੇ ਜੀ ਸਾਨੂੰ ਮਿਲਦੇ ਹੀ ਨਹੀਂ ਜੀ, ਤੇ ਜਿਹੜੇ ਕੰਪਨੀ ਦੇ ਓਨਰ ਨੇ ਬੀਰੀ ਚਾਵਲਾ, ਉਹ ਤਾਂ ਸਾਹਮਣੇ ਆਉਂਦੇ ਹੀ ਨਹੀਂ।
ਹੂੰ ਓਕੇ।
ਲਾਸਟ ਟਾਈਮ ਜਦੋਂ ਇੱਕ ਵਾਰੀ ਸਾਨੂੰ ਅਜੇ ਤੱਕ 10 ਮਹੀਨਿਆਂ 'ਚ ਇੱਕ ਵਾਰੀ ਮਿਲੇ ਆ, ਉਦਣ ਇਹਨਾਂ ਨੇ ਕਿਹਾ ਸੀ ਜੇ ਤੁਹਾਡਾ ਕੰਮ ਨਹੀਂ ਹੁੰਦਾ ਤੇ ਅਸੀਂ ਤੁਹਾਡੇ ਸਾਰੇ ਪੈਸੇ ਮੋੜ ਦਿਆਂਗੇ ਜੀ।
ਤੇ ਹੁਣ ਇਹ ਕਦ ਤੱਕ ਡੇਰਾ ਤੁਹਾਡਾ ਇਹ?
ਡੇਰਾ ਤਦ ਤੱਕ ਇਹ ਜਦ ਤੱਕ ਆਪਣੇ ਪੈਸੇ ਸਾਡੇ ਹੱਕ ਦੇ ਸਾਨੂੰ ਦੇ ਨਹੀਂ ਦਿੰਦੇ।
ਕਿੰਨੇ ਕਿਸਾਨ ਜਥੇਬੰਦੀਆਂ ਆਈਆਂ ਨੇ ਇੱਥੇ?
ਇੱਥੇ ਜੀ ਹੈਗੇ ਨੇ ਦੋ ਕਿਸਾਨ ਜਥੇਬੰਦੀਆਂ ਨੇ, ਇੱਕ ਤਾਂ ਭਾਰਤੀ ਕਿਸਾਨ ਯੂਨੀਅਨ ਹੈਗੀ ਹੈ ਜੀ ਤੇ ਇੱਕ ਖੋਸਾ ਹੈਗੀ।
ਠੀਕ ਹੈ, ਕਿਹੜੀ ਕਿਹੜੀ? ਤੇ ਮੇਨ ਸੀਨੀਅਰ ਜਿਹੜੇ ਤੁਹਾਡੇ ਆਗੂ, ਉਹਨਾਂ ਅੱਗੇ ਗੱਲਬਾਤ ਕੀਤੀ ਕੋਈ ਤੁਸੀਂ?
ਹਾਂਜੀ, ਸਭ ਨੂੰ ਸਾਰਿਆਂ ਨੂੰ ਸਭ ਕੁਝ ਦੱਸਿਆ ਹੋਇਆ ਜੀ। ਪਿਛਲੇ ਦੋ ਵਾਰ ਤੋਂ ਉਹ ਸਾਡੇ ਨਾਲ ਆ ਰਹੇ ਨੇ। ਉਹਨਾਂ ਨੇ ਆਪ ਨੇ ਦੇਖਿਆ ਇੱਥੇ ਆ ਕੇ ਵੀ ਇਹ ਨਾਲ ਕਿਸ ਤਰੀਕੇ ਨਾਲ ਬਿਹੇਵ ਕਰਦੇ ਆ, ਕਿਸ ਤਰੀਕੇ ਨਹੀਂ। ਜਿਹੜੀ ਬੀਰੀ ਚਾਵਲਾ ਓਨਰ ਦੀ ਵਾਈਫ ਹੈਗੀ ਏ, ਉਹ ਮਿਲਦੀ ਨਹੀਂ, ਉਹ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ। ਉਹ ਤਾਂ ਇਹ ਕਹਿੰਦੀ ਕਿ ਇਹਨਾਂ ਨੂੰ ਦਫਾ ਕਰੋ, ਭਜਾਓ ਇੱਥੋਂ, ਬਾਊਂਸਰਾਂ ਨੂੰ ਕਹਿੰਦੀ।
ਠੀਕ ਹੈ। ਕੋਈ ਤੁਹਾਡੇ ਕੋਲ ਸੀਸੀ ਕੈਮਰਾ ਫੁਟੇਜ, ਕੋਈ ਰਿਕਾਰਡਿੰਗ, ਕੋਈ
ਸਾਡੇ ਕੋਲ ਜੀ ਅੱਜ ਦੀ ਵੀ ਰਿਕਾਰਡਿੰਗ ਹੈਗੀ ਹੈ, ਜਿਹੜੇ ਸਾਡੇ ਹੱਥ ਮਤਲਬ ਅੱਗੋਂ ਪਏ ਆ, ਤੇ ਅੱਗੇ ਵੀ ਅਸੀਂ ਇਹਨਾਂ ਦੀ ਵੀਡੀਓ ਬਣਾਈ ਹੋਈ ਹੈ, ਜਿੰਦੇ 'ਚ ਇਹਨਾਂ ਦੇ EMPLOYE ਪੈਸੇ ਦਿੱਤਿਆਂ ਦੀ ਵੀ ਸਾਡੇ ਕੋਲ ਵੀਡੀਓ ਹੈਗੀ ਹੈ।
ਉਹ ਵੀਡੀਓ ਮਿਲ ਜੂਗੀ ਸਾਨੂੰ?
ਹਾਂਜੀ, ਸਭ ਸਾਡੇ ਕੋਲ ਪ੍ਰੂਫ ਹੈਗਾ ਜੀ। ਤੇ ਇੱਕ ਸਾਡੇ ਕੋਲ ਵੀਡੀਓ ਇਹ ਵੀ ਹੈਗੀ ਜਿੰਦੇ 'ਚ ਇਹਨਾਂ ਦੇ EMPLOYE ਕਹਿ ਰਹੇ ਨੇ ਵੀ ਤੁਹਾਡਾ ਬਹੁਤ ਟਾਈਮ ਹੋ ਗਿਆ ਹੈ, ਅਸੀਂ ਤਾਂ EMPLOYER ਨੂੰ 50,000 ਰੁਪਏ ਦੇ ਕੇ ਤੇ ਕੋਸਾਂ ਲੈ ਲਈਦੀਆਂ ਨੇ। ਇਸ ਤਰੀਕੇ ਦੀ ਗੱਲਾਂ ਬਾਤਾਂ ਹੈਗੀਆਂ ਨੇ।
ਠੀਕ ਹੈ।
ਮੇਰੀ ਤੇ ਮੇਰੇ ਹਸਬੰਡ ਦੀ ਫਾਈਲ ਲੱਗੀ ਸੀ UK ਦੀ, ਤੇ ਇਹਨਾਂ ਨੇ ਸਾਨੂੰ ਝੂਠੀ ਕੋਸ ਵਿਖਾ ਕੇ ਤੇ 17 ਲੱਖ ਰੁਪਏ ਪਹਿਲਾਂ ਲੈ ਲਿਆ, ਠੀਕ ਹੈ। ਤੇ ਫਿਰ ਕਹਿੰਦੇ ਸੀ ਤੁਹਾਡੀ 10 ਦਿਨਾਂ ਦੇ ਵਿੱਚ ਵਿੱਚ ਕੋਸ ਆ ਜਾਏਗੀ, ਜਿਹੜੀ ਪ੍ਰੀ ਕੋਸ ਪਹਿਲਾਂ ਮੰਗਾ ਲਈ, ਤੇ ਕਹਿੰਦੇ ਜਿਹੜੀ ਓਰੀਜਨਲ ਕੋਸ ਆਵੇਗੀ ਉਹ 10 ਦਿਨਾਂ ਦੇ ਵਿੱਚ ਵਿੱਚ ਆ ਜਾਏਗੀ। ਤੇ ਇਹ ਵੀਡੀਓ ਵੀ ਐਵੇਂ ਪਾਉਂਦੇ ਨੇ ਬੀਰੀ ਚਾਵਲਾ ਸਰ ਜਿਹੜੇ ਵੀ 15 ਦਿਨਾਂ ਦੇ ਵਿੱਚ ਵੀਜ਼ਾ ਹਨਾ, ਉਹ ਝੂਠੀਆਂ ਨੇ ਇਹਨਾਂ ਦੀਆਂ ਫਿਰ ਵੀਡੀਓਜ਼। ਤੇ ਫਿਰ ਅਸੀਂ ਕੀ ਕੀਤਾ ਵੀ ਚੱਲ ਅਸੀਂ ਗੇੜੇ ਉੱਥੇ ਮੋਗੇ ਮਾਰਦੇ ਰਹੇ, ਉਹ ਸਾਨੂੰ ਰੋਜ਼ ਭਗਾਈ ਲਵਾ ਕੇ ਕਹਿ ਦਿੰਦੀਆਂ ਸੀ ਅੱਜ ਆਏ ਨਹੀਂ, ਹਫਤੇ ਨੂੰ ਆਏ ਨਹੀਂ, ਮਹੀਨੇ ਨੂੰ ਆਏ ਨਹੀਂ। ਅਸੀਂ ਇਹ 10 ਮਹੀਨੇ ਇਹਨਾਂ ਨੇ ਐਵੇਂ ਸਾਡੇ ਲੰਘਾਏ ਨੇ। ਫਿਰ ਅਸੀਂ ਇਹਨਾਂ ਦੇ ਆਫਿਸ ਇੱਥੇ ਵਿਜ਼ਿਟ ਕੀਤਾ, 4 ਕੇ 5 ਵਾਰੀ ਅਸੀਂ ਗੱਡੀ ਬਣਾ ਬਣਾ ਕੇ ਆਉਂਦੇ ਰਹੇ ਹਾਂ। ਉਹ ਗੱਡੀ ਦਾ ਕਿਰਾਇਆ ਕੌਣ ਦੇਵੇਗਾ? ਇਹਨਾਂ ਦੇਣਾ। ਤੇ ਅਸੀਂ ਕੱਲ੍ਹ ਜੇ ਮੈਡਮ ਨੂੰ ਆਖਿਆ ਨਾ ਵੀ ਮੈਡਮ ਅਸੀਂ ਵੀ ਤੁਹਾਨੂੰ ਮਿਲਣਾ, ਕਹਿੰਦੀ ਵੀ ਮੈਂ ਤੁਹਾਨੂੰ ਆਖਿਆ ਸੀ, ਮੈਨੂੰ ਪੁੱਛ ਕੇ ਆਏ ਜੇ ਵੀ ਜਿਹੜਾ ਤੁਸੀਂ ਕਹਿੰਦੇ ਪਏ ਜੇ ਅਸੀਂ ਮਿਲਣਾ। ਕਹਿੰਦੀ ਵੀ ਇਹ ਜਿਹੜੀ ਬੀਰੀ ਚਾਵਲਾ ਦੀ ਵਾਈਫ ਹੈ।
ਕਿੰਨਾ ਦੀ ਵੈਲਡਿੰਗ ਸੀ ਇਹ? ਓਕੇ।
ਤੇ ਕਹਿੰਦੇ ਮੈਂ ਮੇਰੇ ਤੋਂ ਪੁੱਛ ਕੇ ਆਏ ਨੇ, ਮੈਂ ਇਹਨਾਂ ਦਾ ਕਾਹਦਾ ਖਰਚਾ ਦੇਣਾ।
ਕਿੰਨੇ ਦਾ ਫਰੋਡ ਹੋਇਆ ਤੁਹਾਡੇ ਦੋਨਾਂ ਨਾਲ, ਮੀਆਂ ਬੀਬੀ ਨਾਲ?
ਸਾਡੇ ਨਾਲ 19 ਲੱਖ ਦਾ, ਦੋਨਾਂ ਦਾ ਹੀ 19 ਲੱਖ ਸਾਡਾ।
ਤੁਹਾਡੇ ਨਾਲ 19 ਲੱਖ ਦਾ।
ਹਾਂਜੀ,
ਤੇ ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਪੂਰੀ ਮੰਗ ਹੈ ਕਿ ਅਸੀਂ 19 ਦਾ 19 ਹੀ ਲੈਣਾ ਹੈ।
ਅੱਛਾ, ਕਹਿਣ ਦਾ ਮਤਲਬ ਬਿਸਤਰੇ ਉਸਤਰੇ, ਚੁੱਲ੍ਹੇ ਉਲੇ ਸਭ।
ਹਾਂਜੀ, ਇੱਥੇ ਹੀ ਹੈ, ਕਿਉਂਕਿ ਇਹ ਕਹਿੰਦੇ ਨੇ ਵੀ ਅਸੀਂ 17 ਲੱਖ ਦੇਵਾਂਗੇ ਵੀ ਹਜੇ ਉਹ ਵੀ ਸਾਨੂੰ ਕਈ ਵੀ ਮਤਲਬ ਇਹ ਕਹਿੰਦੇ ਨੇ ਵੀ ਚਾਂਸੇਜ ਲੈਂਦੇ ਨੇ।
ਕਿਹੜੀ ਕੰਪਨੀ ਕਿਹੜੀ ਹੈ ਜੀ?
ਇਹਨਾਂ ਦੀ OECC immigration, ਇਹਨਾਂ ਦੀ ਬੀਰੀ ਚਾਵਲਾ ਇਹਦਾ ਓਨਰ MD।
ਕਿੰਨੀਆਂ ਸਟੇਟਾਂ ਨੇ ਇਹਨਾਂ ਦੀ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ?
ਇਹਨਾਂ ਦੀਆਂ ਹੈਗੀਆਂ ਹੀ ਨੇ ਇੱਕ ਮੋਗੇ ਬ੍ਰਾਂਚ, ਚੰਡੀਗੜ੍ਹ, ਲੁਧਿਆਣੇ, ਤੇ ਦੋ ਇਹਨਾਂ ਦੀਆਂ ਬ੍ਰਾਂਚਾਂ ਨੇ। ਇੱਥੇ ਤਾਂ ਇਹ ਮਿਲਦੇ ਹੀ ਨਹੀਂ ਦੋਨੋਂ ਦੋਨੋਂ।
ਠੀਕ ਹੈ।
ਕਲੀਅਰ ਕਰਕੇ ਇਹਨਾਂ ਨਾਲ, ਉਹਨਾਂ ਨਾਲ ਵੀ ਗੱਲ ਕਲੀਅਰ ਕਰਕੇ ਤੁਹਾਨੂੰ ਸਾਰੀ ਕਲੀਅਰ ਕਰ ਦਿੰਦੇ ਕੀ ਹੈ।
ਅੱਛਾ ਸਰ, ਕੰਪਨੀ ਕਿਹੜੀ ਹੈ, ਬੰਦੇ ਕਿੱਥੋਂ ਆਏ ਨੇ, ਇਹਨਾਂ ਦੱਸ ਦਿਓ।
ਦੇਖੋ, ਇਹ ਬੰਦੇ ਆਏ ਮੋਗੀ ਸਾਈਡ ਤੋਂ, ਫਿਰੋਜ਼ਪੁਰ ਸਾਈਡ ਤੋਂ ਪਿੰਡ ਹੈ ਇਹਨਾਂ ਦਾ ਤੇ ਇਹਨਾਂ ਨੇ ਬਾਹਰ ਜਾਣ, UK ਜਾਣ ਵਾਸਤੇ ਪੇਮੈਂਟ ਜਿਹੜੀ ਹੈ ਇਹਨਾਂ ਨੂੰ ਦਿੱਤੀ ਹੈ 17 ਲੱਖ ਰੁਪਈਆ, ਤੇ ਉਹ ਉਹਨਾਂ ਦਾ ਰਿਫਿਊਜ਼ਲ ਆਇਆ, ਕਹਿੰਦੇ ਰਿਫਿਊਜ਼ਲ ਸਾਡੇ ਕੋਲ ਆ ਗਿਆ, ਕੱਲ੍ਹ ਪਰਸੋਂ ਆਇਆ, ਤੇ ਹੁਣ ਪੇਮੈਂਟ ਜਿਹੜੀ ਅਸੀਂ ਇਹਨਾਂ ਨੂੰ ਵਾਪਸ ਕਰ ਲੈਣੀ ਹੈ, ਕਿਉਂਕਿ ਪੇਮੈਂਟ ਨੂੰ ਟਾਈਮ ਲੱਗਣਾ।
ਹੂੰ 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 ਅੱਛਾ ਸਰ, ਕਿਹੜੇ ਥਾਣੇ ਦੀ ਤੁਸੀਂ ਆਏ ਹੋ?
ਤੁਹਾਨੂੰ ਪਤਾ 5 ਨੰਬਰ ਡਿਵੀਜ਼ਨ ਥਾਣਾ ਏਰੀਆ ਪੈਂਦਾ ਹੈ।
ਅੱਛਾ ਸਰ, ਇਹਨਾਂ ਉੱਪਰ ਅਧਿਕਾਰੀਆਂ ਨਾਲ ਗੱਲ ਹੋਈ ਹੈ ਜਿਹੜੇ ਕੰਪਨੀ ਦੇ ਮਾਲਕ ਨੇ?
ਉਹਨਾਂ ਨਾਲ ਮੇਰੀ ਅੱਜ ਤੱਕ ਇਹਨਾਂ ਨਾਲ ਗੱਲ ਹੋਈ ਹੈ, ਇਹਨਾਂ ਦੇ ਜਿਹੜੇ ਵਰਕਰ ਇੱਥੇ ਉਹਨਾਂ ਨਾਲ ਗੱਲ ਹੋਈ ਹੈ, ਜਿਹੜੇ ਇਹਨਾਂ ਦੇ ਹੈੱਡ ਆ ਉਹਨਾਂ ਨੇ ਮੇਰੀ ਹੁਣ ਫੋਨ ਤੇ ਮੈਂ ਅੱਜ ਤੇ ਗੱਲ ਕਰਨੀ ਹੈ ਜਿਹੜੀ ਇਹਨਾਂ।
ਹੂੰ।